ਅੱਜ ਸ਼੍ਰੋਮਣੀ ਕਾਲੀ ਦਲ ਜ਼ਿਲ੍ਹਾ ਫਰੀਦਕੋਟ ਦੀ ਸੰਭਤੀ ਟੀਮ ਜਿਸ ਵਿੱਚ ਜ਼ਿਲ੍ਹਾ ਫਰੀਦਕੋਟ ਦੇ ਵਿਧਾਇਕ ਦੇ ਪ੍ਰਧਾਨ ਜਥੇਦਾਰ ਸ਼ੇਰ ਸਿੰਘ ਦੀ ਮੰਡ ਵਾਲਾ ਮੈਂਬਰ ਐਸ்சிਪੀਸੀ ਅ ਹਲਕਾ ਫਰੀਦਕੋਟ ਦੇ ਮੁੱਖ ਸੇਵਾਦਾਰ ਸ਼੍ਰੋਮਣੀ ਕਾਲੀ ਦਲ ਦੇ ਔਰ ਜਨਰਲ ਸੈਕਟਰੀ ਸ਼੍ਰੋਮਣੀ ਕਾਲੀ ਦਲ ਪਰਮਵੰਨ ਸਿੰਘ ਦੀ ਬੰਦਿਰਮਾਣਾ ਮੁੱਖ ਸੇਵਾਦਾਰ ਹਲਕਾ ਦੇਖੋ ਗੁਰਦਾਰ ਪੂਰਬ ਸਿੰਘ ਦੀ ਬਾਦਲ ਔਰ ਬਾਕੀ ਸਾਰੇ ਸਾਡੇ ਸਾਥੀ ਸਹਿਬਾਨ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਜਿਲ੍ਹੇ ਨਵੀਂ ਜਥੇਬੰਦੀ ਹੈ ਉਹਦੇ ਚ ਵਿਆਤੀ ਹਰਕਤਾਂ ਦੇ ਪ੍ਰਧਾਨਾਂ ਦੀ ਅਨਾਉਂਸਮੈਂਟ ਹੋਈ ਹੈ ਜੋ ਕਿ ਪ੍ਰਧਾਨ ਜੀ ਅਸ਼ਰਸ਼ ਸਿੰਘ ਮਨਵਾਲਾ ਨੇ ਤੁਹਾਨੂੰ ਸਾਡੇ ਬਾਕੀ ਨੂੰ ਇਹਨਾਂ ਦਾ ਚ ਲਿਖੀ ਵੀ ਸੁਣਦੇ ਆਂ ਔਰ ਦੂਸਰੀ ਜਥੇਬੰਦੀ ਜਿਹੜੀ ਜਿਹਦੇ ਚ ਸਲਾਹਕਾਰ ਬੋਰਡ ਸੀਨੀਅਰ ਮੀਤ ਪ੍ਰਧਾਨ ਜਰਨਲ ਸੈਕਟਰੀ ਸੈਕਟਰੀ ਡਸਟਰਨ ਚਾਰਜ ਪ੍ਰੈਸ ਸੈਕਟਰੀ ਔਰ ਜਥੇਬੰਦਕ ਸਕੱਤਰ ਤੇ ਵਰਕਿੰਗ ਕਮੇਟੀ ਇਹ ਅਸੀਂ ਆਉਂਦੇ ਇੱਕ ਹਫਤੇ ਦੇ ਵਿੱਚ ਵਿੱਚ ਇਹ ਲਿਸਟ ਜਿਹੜੀ ਅਸੀਂ ਕਰ ਦਾਂਗੇ ਤੇ ਸਾਰੇ ਜਿਹੜੇ ਸਾਡੇ ਹਲਕਿਆਂ ਦੇ ਸੀਨੀਅਰ ਆਗੂ ਹੈ ਉਹਨਾਂ ਨੂੰ ਇਹਦੇ ਉੱਤੇ ਅਡਜਸਟ ਕੀਤਾ ਗਿਆ ਥੋੜੀ ਬਹੁਤੀ ਅਡਜਸਟਮੈਂਟ ਕੁਝ ਬੰਦੇ ਵੀ ਰਹਿੰਦੀ ਸੀ ਉਹ ਇਸ ਕਰਕੇ ਅਸੀਂ ਡਿਲੇ ਕੀਤਾ ਥੋੜੀ ਜੀ ਉਹ 2 3 4 ਦਿਨਾਂ ਤੱਕ ਇਹ ਕੰਪਲੀਟ ਕਰ ਲਾਹੇ ਔਰ ਸ਼ੌਮਨੀ ਅਕਾਲੀ ਦਲ ਇਕੱਲਾ ਜਿਹੜਾ ਹੈ ਉਹ ਉਹ ਪਾਰਲੀਮੈਂਟ ਦੀ ਚੋਣ ਲੜ ਰਿਹਾ ਹੈ ਸ਼੍ਰੋਮਣੀ ਕਾਲੀ ਦਲ ਨੇ ਸੀਟਾਂ ਨੂੰ ਜਾਂ ਵੋਟਾਂ ਨੂੰ ਐਵੇਂ ਨਹੀਂ ਦਿੱਤੀ ਸ਼੍ਰੋਮਣੀ ਕਾਲੀ ਦਲ ਨੇ ਜਿਹੜੀ ਐਮਤ ਦਿੱਤੀ ਆ ਉਹ ਪੰਜਾਬ ਦੇ ਮੁੱਦਿਆਂ ਨੂੰ ਦਿੱਤੀ ਮੰਦੀ ਸਿੰਘਾਂ ਦਾ ਮੁੱਦਾ 5 ਸਾਲ ਪਹਿਲਾਂ 500 ਸਾਲਾ ਪ੍ਰਕਾਸ਼ਪੁਰ ਆਇਆ ਸੀ ਗੁਰੂ ਨਾਨਕ ਦੇਵ ਜੀ ਦਾ ਉਦੋਂ ਪ੍ਰਧਾਨ ਮੰਤਰੀ ਜੀ ਆਏ ਸੀਗੇ ਉਹਨਾਂ ਨੇ ਇਹ ਮੰਗ ਮੰਨੀ ਸੀਗੀ ਤੇ ਉਹਦਾ ਨੋਟੀਫਿਕੇਸ਼ਨ ਵੀ ਹੋ ਗਿਆ ਸੀਗਾ ਮੰਦੀ ਸਿੰਘਾਂ ਦੀ ਰੈਈ ਦਾ ਪਰ ਫਿਰ ਉਹ ਵਿੱਚ ਡਿਲੇ ਕਰ ਦਿੱਤੀ 5 ਸਾਲ ਬੀਤ ਗਏ ਇਸ ਤੋਂ ਇਲਾਵਾ ਜੋ ਸ਼ੌਂਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਹਰਿਆਣੇ ਦੇ ਵਿੱਚ ਦਖਲ ਤੋਂ ਸਰਕਾਰ ਨੇ ਵੱਖਰੀ ਬਣਾ ਤੀ ਸ਼ੌਂਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਦਖਲ ਕਰਕੇ ਦਿੱਲੀ ਦੇ ਵਿੱਚ ਸਾਡੇ ਕੋਲੇ ਮжоਰਿਟੀ ਹੈ ਐਸਟੀਪੀਸੀ ਮੈਂਬਰਾਂ ਦੀ ਉੱਥੇ ਇਹ ਚੋਣ ਨਹੀਂ ਕਰਾਰੇ ਪ੍ਰਧਾਨ ਦੀ ਫਿਰ ਤਖਸੀ ਹਯੂਰ ਸਾਹਿਬ ਉੱਥੇ ਨਾਲ ਦਖਲ ਦੇ ਕੇ ਉੱਥੋਂ ਸਾਡੀ ਨਮਾਇੰਦਗੀ ਖਤਮ ਕਰਤੀ ਇਸੇ ਤਰ੍ਹਾਂ ਪਟਨਾ ਸਾਹਿਬ ਦਖਲ ਦੇ ਕੇ ਸਾਡੀ ਨਮਾਇੰਦਗੀ ਖਤਮ ਕਰਤੀ ਸਾਡੇ ਸਿੱਖ ਮਸਲੇ 'ਚ ਵੀ ਦਖਲ ਦਿੱਤਾ ਫਿਰ ਬਹੁਤ ਵੱਡਾ ਮੁੱਦਾ ਕਿਸਾਨੀ ਮੁੱਦਾ ਕਿਸਾਨਾਂ ਦੀਆਂ ਮੰਗਾਂ ਮੰਨਣ ਤੋਂ ਬਾਅਦ ਵੀ ਉਹਦੇ ਉੱਤੇ ਕੋਈ ਅਮਲ ਨਹੀਂ ਲੈ ਕੇ ਆਂਦਾ ਤੇ ਇਹ ਸਾਰੀਆਂ ਗੱਲਾਂ ਨੂੰ ਅਸੀਂ ਮੁੱਖ ਰੱਖਿਆ ਅਸੀਂ ਇਹ ਨਹੀਂ ਵੀ ਵੀਪੀ ਨਾਲ ਗੱਠਜੋੜ ਕਰਕੇ ਤੇ ਅਸੀਂ ਵੋਟਾਂ ਜਿੱਤ ਲਈਏ ਇਹ ਸਾਡਾ ਮੁੱਦਾ ਨਹੀਂ ਸਾਡਾ ਮੁੱਦਾ ਤਾਂ ਹੈ ਅਸੀਂ ਖੇਤਰੀ ਪਾਰਟੀ ਹੈ ਤੇ ਅਸੀਂ ਪੰਜਾਬ ਵਾਸਤੇ ਜੋ ਵਿਤਰੀ ਵਾਸਤੇ ਹੈ ਫਿਰ ਅਸੀਂ ਇੱਕ ਮੰਗ ਇਹ ਵੀ ਰੱਖੀ ਕਿ ਕਿਉਂਕਿ ਹੁਣ ਬੜੀ ਜਿਹੜਾ ਪਾਕਿਸਤਾਨ ਦੀ ਜਿਹੜੀ ਆਰਥਿਕ ਹਾਲਤ ਬਹੁਤ ਮੰਦੀ ਹੈ ਅਫਗਾਨਿਸਤਾਨ ਦੀ ਆਰਥਿਕ ਆਰਥਿਕ ਹਾਲਤ ਬਹੁਤ ਮੰਦੀ ਹੈ ਤੇ ਯੂਰਪ ਤੱਕ ਵਪਾਰ ਚੱਲਣਾ ਹੈ ਅਸੀਂ ਇਹ ਮੰਗ ਰੱਖੀ ਹੈ ਕਿ ਬਾਰਡਰ ਖੋਲੇ ਜਾਣ ਰੋਪਰ ਦਾ ਔਰ ਵਾਗਾ ਸਰਹੱਦ ਤਾਂ ਉਹਦਾ ਫਾਇਦਾ ਜਿਹੜਾ ਹੈਗਾ ਉਹ ਸਭ ਤੋਂ ਵੱਧ ਪੰਜਾਬ ਹਰਿਆਣਾ ਰਾਜਸਥਾਨ ਇਹਨਾਂ ਸਟੇਟਾਂ ਨੂੰ ਹਿਮਾਚਲ ਯੂਨਿਅਨ ਸਟੇਟ ਨੂੰ ਹੋਣਾ ਹੈ ਔਰ ਇਹ ਸਾਡੀਆਂ ਜਿਹੜੀਆਂ ਹੈ ਅਸੀਂ ਪੰਜਾਬ ਦੇ ਮੁੱਦੇ ਨੂੰ ਅੱਗੇ ਰੱਖਿਆ ਨਾ ਕਿ ਅਸੀਂ ਵੋਟਾਂ ਰੁਕਤੀਆਂ ਜਾਂ ਆਉਂਦੀ ਪਾਰਟੀ ਉਹ ਆਖੀਏ ਦੇਸੀ ਰੋਪਰ ਕਰਕੇ ਬੀਜੇ ਪੀ ਨੂੰ ਚੋਣਾਂ ਲਾ ਦੇ ਐ ਕੈਂਡੀਡੇਟ ਦੀ ਡਿਲੇ ਕੋਈ ਨਹੀਂ ਜੀ ਤੇ ਬੋਟਾ ਤੁਹਾਨੂੰ ਲੇਟ ਨੇ ਸਾਡੇ ਪਿਆਰ ਤਸਵੀਰ ਤੋਂ ਜਿਹੜੀਆਂ ਹੋਣੀਆਂ ਤੇ ਇਸ ਕਰਕੇ ਸਾਡਾ ਸਾਡੀ ਕਮੇਟੀ ਬਣੀ ਜੀ ਹੈ ਕੋਰ ਕਮੇਟੀ ਨੇ ਵੀ ਫੈਸਲਾ ਹੋਇਆ ਸੀਗਾ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਹੀ ਡਿਸਾਈਡ ਅਸੀਂ ਕਰੀ ਬੈਠੇ ਕੈਂਡੀਡੇਟ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਅਸੀਂ ਜਿਹੜੇ ਕੈਂਡੀਡੇਟ ਹੈ ਉਹ ਉਸੇ ਡਿਪਲੇ ਕਰਦੇ ਆ ਸਰ ਕੀ ਕੀ ਚਾਹ ਹੈ ਇਹ ਵੀ ਅਸੀਂ ਕਰਦੇ ਆ ਉਹਦਾ ਪਾਰਟੀ ਨੇ ਫੈਸਲਾ ਕਰਨਾ ਜੀ ਚਰਤਾ ਦੇ ਵਿੱਚ ਹੋਰ ਨਾ ਵੀ ਹੈਗੇ ਆ ਉਹ ਤਾਂ ਪਾਰਟੀ ਹਾਈ ਕਮਾਂਡ ਨੇ ਫੈਸਲਾ ਕਰਨਾ ਹੈ ਕਿ ਸਾਡੇ ਸਾਰੇ ਹਲਕਾ ਇੰਚਾਰਜਾਂ ਨੂੰ ਬੁਲਾ ਕੇ ਮੀਟਿੰਗ ਕਰਕੇ ਤੇ ਉਹ ਫਿਰ ਇਹ ਵੀ ਉਹ ਸਹਿਮਤੀ ਬਣੂਗੀ ਤੇ ਉੱਥੇ ਨੂੰ ਅਸੀਂ ਆਪਾਂ ਦਾਕਟਰ ਸੇ ਇੱਕ ਵਾਰ ਬਹੁਤ ਲੱਗਦੀ ਹੈ ਉਹਨੂੰ ਬੈਣੀ ਹੱਕੀ ਲੱਗਦੀ ਹੈ ਪਰ ਉਹਦਾ ਕੋਈ ਬਸਤ ਨਹੀਂ ਗੱਠਜੋੜ ਇਸ ਤਰ੍ਹਾਂ ਹੈ ਜੀ ਕਿ ਭਾਜਪਾ ਜਿਹੜੀ ਪਾਰਟੀ ਹੈ ਉਹ origional ਪਾਰਟੀਆਂ ਨੂੰ ਖਤਮ ਕਰਨਾ ਚਾਹੁੰਦੀ ਹੈ ਉਹਨਾਂ ਨੇ ਦੇਖੋ ਹਰਿਆਣਾ ਦੇ ਵਿੱਚ ਕੀ ਕੀਤਾ ਉਹਨੂੰ ਵੀ ਜਲੀਲ ਕੀਤਾ ਨੋਤੀਸ਼ ਕੁਮਾਰ ਨੂੰ ਉੱਥੋਂ ਰਲ ਗਿਆ ਉਹ ਉਹਦੀ ਮਰਜ਼ੀ ਹੈ ਪੁਲਿਸਾ ਦੇ ਵਿੱਚ ਇਹਨਾਂ ਦਾ ਸਮਝੌਤਾ ਨਹੀਂ ਹੋ ਸਕਿਆ ਬਿਜੀ ਜਨਤਾ ਅਦਾਲਤ ਦੇ ਨਾਲ ਸਾਊਥ ਦੇ ਵਿੱਚ ਜਿਹੜੀਆਂ ਰੀਜਨਲ ਪਾਰਟੀਆਂ ਤਖੜੀਆਂ ਐ ਸਾਊਥ ਦੇ ਸਿਰਫ ਹੀ ਹੋ ਸਕਿਆ ਇਹ ਕਰਕੇ ਸਾਨੂੰ ਜਿਹੜਾ ਹੈਗਾ ਇਹ ਜਿਹੜਾ ਇਕੱਠਜੋੜ ਹੋਇਆ ਜੇ ਹੁੰਦਾ ਤਾਂ ਸਾਨੂੰ ਘੱਟ ਫਾਇਦਾ ਸੀਗਾ ਜੇ ਨਹੀਂ ਹੋਇਆ ਤਾਂ ਇਹਦਾ ਸਭ ਤੋਂ ਜ਼ਿਆਦਾ ਫਾਇਦਾ ਹੈ ਸਾਡਾ ਮੁੱਖ ਮੁਕਾਬਲਾ ਅ ਇਸ ਵਕਤ ਕਾਂਗਰਸ ਕਾਂਸਲ ਦੀ ਹੋਲਡ ਜਾਂਦਾ ਹੈ ਅਕਚੁਲੀ ਜੇ ਕੋਈ ਬੰਦਾ ਪਾਰਟੀ ਬਦਲਦਾ ਨਾ ਉਹਦੀ ਇੱਜ਼ਤ ਘਟ ਜਾਂਦੀ ਹੈ ਪਾਰਟੀ ਮਾਂ ਹੁੰਦੀ ਹੈ ਪਾਰਟੀ ਨਹੀਂ ਕਿਤੇ ਕਿਸੇ ਨੂੰ ਬੰਨ੍ਹਣੀ ਚਾਹੀਦੀ ਸਵਾਕ ਤੇ ਚੰਗਾ ਆ ਜਾਂਦਾ ਕਿਤੇ ਮਾਲ ਆ ਜਾਂਦਾ ਉਹ ਸਵਾਕ ਉਹ ਚੱਲਦੇ ਰਹਿੰਦਾ ਤੇ ਮੈਨੂੰ ਨਹੀਂ ਲੱਗਦਾ ਕੋਈ ਕਿਸੇ ਪ੍ਰਕਾਰ ਦਾ ਅਸਰ ਹੋਵੇ ਤੇ ਇਹ ਤਾਂ ਲੀਡਰ ਲੀਡਰ ਹੀ ਜਾਂਦੇ ਥੋੜੇ ਵਰਕਰ ਤਾਂ ਉਸੇ ਤਰ੍ਹਾਂ ਰਹਿ ਜਾਂਦੇ ਬਸ ਇਹ ਵੀ ਇਹਨਾਂ ਨੇ ਪ੍ਰਤੀਕਿਆ ਬਹੁਤ ਕੀ ਰਾਇਆ ਪਰ ਨਾ ਪਾਇਆ ਦੀ ਕਾਇਮ ਨਹੀਂ ਲੱਗਦਾ ਉਹ ਵਿੱਚ ਦੇਖੋ ਕੇਜਦੀਵਾਲ ਨੂੰ ਗ੍ਰਿਫਤਾਰ ਸਪਰੀਮ ਕੋਰਟ ਨੇ ਕਰਵਾਇਆ ਮਾਨਯੋਗ ਸੁਪਰੀਮ ਕੋਰਟ ਕੋਈ ਸਰਕਾਰ ਨੇ ਉਹਨੂੰ ਘੱਟੋ ਘੱਟ 12 14 ਵਾਰੀ ਸੱਦੇ ਆ ਉਹ ਪੇਸ਼ ਨਹੀਂ ਹੋਇਆ ਫਿਰ ਜਿਹੜੀ ਹੈ ਈਡੀਆ ਉਹ ਸੁਪਰੀਮ ਕੋਰਟ ਦੇ ਹਾਈ ਕੋਰਟ ਚ ਗਈ ਫਿਰ ਇਹ ਉਹਨਾਂ ਨੇ ਕਹਦਾ ਵੀ ਪੇਸ਼ ਹੋ ਤੇ ਸੁਪਰੀਮ ਕੋਰਟ ਚ ਲਾ ਗਿਆ ਮਸਲਾ ਸੁਪਰੀਮ ਕੋਰਟ ਨੇ ਕਹਦਾ ਵੀ ਤੁਸੀਂ ਅਜੇ ਤੱਕ ਇਹਦੇ ਤੇ ਇੰਨੇ ਸਵੀਨ ਦੋਸ਼ ਤੁਸੀਂ ਇਹਨੂੰ ਫੜਿਆ ਕਿਉਂ ਨਹੀਂ ਉਹ ਸੁਪਰੀਮ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਉਹਨੂੰ ਫੜਿਆ ਇਹ ਤਾਂ ਪਾਰਟੀ ਵਾਲੇ ਦਾ ਆਖੀ ਜਾਂਦੇ ਹਮ ਫਲਾਣਾ ਏ ਠੰਮ ਕੰਮ ਕਰ ਇਹ ਤਾਂ ਤੁਸੀਂ ਹੁਣ ਸਮਝੀ ਜਾਨੇ ਸਾਰਾ ਕੁਝ ਵੀ ਕਿੰਨੀ ਇਮਾਨਦਾਰੀ ਪੰਜਾਬ ਦੀ ਇਹ ਹੈਰਾਨ ਅਸੀਂ ਇਸ ਗੱਲ ਦੇ ਉੱ ਕਿ ਦਿੱਲੀ ਹੀ ਕਾਇ ਕਰੀ ਜਾਂਦੇ ਸਾਰਾ ਕੁਝ ਸੇਮ ਹੀ ਪਾਲਿਸੀ ਪੰਜਾਬ ਚ ਬਣੀ ਜੀ ਹੈ ਤੇ ਪੰਜਾਬ ਦਾ ਨਾਂ ਹੀ ਨਹੀਂ ਲੇਦੇ ਕਿਉਂਕਿ ਉੱਥੇ ਹੁਣ ਪੰਜਾਬ ਦੇ ਮੁਖੀ ਦੀ ਤੇ ਜਿਹੜਾ ਜਿਹੜਾ ਦੇਸ਼ ਦਾ ਮੁਖੀ ਹੈ ਜਾਂ ਸੈਕੰਡ ਮੁਖੀ ਕਹਿੰਗੇ ਉਹਨਾਂ ਦੀ ਇੱਕੋ ਗੱਲ ਹੈਗੀ ਹੈ ਤੇ ਇਸ ਕਰਕੇ ਕੀ ਕਰ ਰਹੇ ਹਾਂ ਦੇਖੋ ਇੱਕ ਆ ਵੀ ਬਦਲਾ ਬਦਲਾ ਤੇ ਚੱਕਰ ਚ ਹੋ ਗਿਆ ਸਾਰਾ ਕੁਝ ਲੈ ਗਏ ਤੇ ਹੁਣ ਤੁਹਾਨੂੰ ਉਪਚੀਕਾ ਮਾਰਦੇ ਆ ਉਠਦਾ ਪਲਦਾ ਸਾਰਾ ਕਰੀ ਜਾਂਦੇ ਆ ਨਾ ਤਾਂ ਇਹਨਾਂ ਨੇ 1000 ਰੁਪਏ ਦਿੱਤਾ ਨਾ ਹੀ ਅਟਾਦਾਰ ਲੋਕੀਂ ਕੰਮ ਆਰੀ ਜਾਂਦੇ ਆ ਫਿਰ ਨਾ ਹੀ ਕੋਈ ਸਹੂਲਤਾਂ ਮਿਲੀਆਂ ਕੰਦੀ ਐਡ ਐਡ ਕਰੀ ਜਾਂਦੇ ਆ ਔਰ ਆ ਆ ਆ ਦੇਖੋ ਤੁਸੀਂ ਮੁਹੱਲਾ ਕਲੀਨਿਕਾਂ ਦੀ ਗੱਲ ਕਰਦੇ ਆ ਮੇਰਾ ਖਿਆਲ 40 ਕਲੀਨਿਕਾਂ ਮੇ ਬਣਾਏ ਹੁਣ ਇਹਨਾਂ ਨੇ ਜਿਹੜੇ 750 ਆ ਡਿਸਪੈਂਸਰੀ ਸੀ ਜਿਹੜੀ ਕੋਟਕਪੂਰੇ ਇਹ ਮੈਂ ਪਹਿਲਾਂ ਗਿਆਨੀ ਜੈਸਨ ਜਦੋਂ ਮੁੱਖ ਮੰਤਰੀ ਸੀ ਉਹਨਾਂ ਨੇ ਬਣਾਈ ਸੀ ਇਹ ਕੋਟਕਪੂਰੇ ਡਿਸਪੈਂਸਰੀ ਇਹ ਡਿਸਪੈਂਸਰੀ ਦੀ ਹਾਲਤ ਪਤਲੀ ਹੋ ਗਈ ਸੀਗੀ ਔਰ ਇੱਥੇ ਬਿਲਡਿੰਗ ਹੈ ਜਿਹੜੀ ਉਹ ਅਨਸੇਫਡ ਨੇਅਰ ਹੋ ਗਈ ਸੀ ਡਿਸਪੈਂਸਰੀ ਚੱਕੀ ਗਈ ਉਹ 슬ਮ ਏਰੀਆ ਸਾਰਾ ਜਿਹੜਾ ਉਧਰਲਾ ਉਧਰਲੇ ਵਾਰਡ ਹੈਗੇ ਤੇ ਇਹ ਫਿਰ ਮੈਂ ਬੜੀ ਜ਼ੋਰ ਲਾ ਕੇ ਇੱਥੇ ਇਹਦੇ ਵਾਸਤੇ 55 ਲੱਖ ਰੁਪਏ ਮਨਜ਼ੂਰ ਕਰਾ ਕੇ ਲਿਆ ਸੀਗਾ ਤੇ 8 ਪੋਸਟਾਂ ਕ੍ਰੀਏਟ ਕਰਾ ਕੇ ਲਿਆ ਸੀਗਾ ਇੱਕ ਡਾਕਟਰ ਦੀ ਫਾਰਮਾਸਿਸਟ ਦੀ ਨਰਸ ਦੀ ਤੇ ਬਾਕੀ ਹੋਰ ਸਟਾਫ ਦੀਆਂ ਤੇ 100 ਤੋਂ ਉੱਪਰ ਉਹਦੀ ਆਪੀਡੀਆ ਡਿਸਪੈਂਸਰੀ ਦੀ ਉਹਦੇ ਉੱਤੇ ਸਾਰਾ ਕੁਝ ਡਿਟੇਲ ਚ ਲਿਖਿਆ ਹੋਇਆ ਤੇ ਉਹਦੇ ਉੱਤੇ ਰੰਗ ਕਰਕੇ ਤੇ ਇਹਨਾਂ ਨੂੰ ਉੱਤੇ ਲਿਖਤਾ ਮਹੱਲਾ ਕਲੀਨਿਕ ਇਹ ਇੱਥੇ ਨਹੀਂ ਹੋਇਆ ਗੋਰ ਸੁਖੀਆ ਪਿੰਡ ਜਾਵ ਇਹ ਤਾਂ ਨੈਤਿਕ ਤੌਰ ਤੇ ਜਿਹ ਹਿੰਮਤ ਸਰੇਨ ਹੈ ਉਹਨੇ ਜੋ ਫੜਿਆ ਉਹਨੇ ਸੱਚੀ ਵੇਖਾ ਜਿਹੜਾ ਇਹ ਤਾਂ ਨੈਤਿਕ ਤੌਰ ਤੇ ਇਹ ਤਾਂ ਆਪ ਕਹਿੰਦੇ ਹੁੰਦੇ ਸੀਗੇ ਤੁਸੀਂ ਇਹਦੀਆਂ ਵੀਡੀਓ ਵੇਖੀਆਂ ਹੀਆਂ ਸਾਰੀਆਂ ਤਾਂ ਆਪ ਕਹਿੰਦੇ ਹੁੰਦੇ ਸੀਗੇ ਕੋਈ ਨੈਤਿਕਤਾ ਨਹੀਂ ਮੱਖਮਤ ਨਹੀਂ ਜਿਹੜਾ ਤੇ ਜਿਹੜਾ ਕੁਝ ਨਹੀਂ ਲੱਗਦੇ ਆ ਤੇ ਹੁਣ ਇਹਨਾਂ ਵਾਰੀ ਪੋਸਟ ਜਿਹੜੀ ਬਦਲ ਜਾਂਦੀ ਹੈ ਤਾਂ ਅਸਤੀਫਾ ਨੂੰ ਤੁਰੰਤ ਦੇਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜ਼ਿਲ੍ਹਾ ਫਰੀਦਕੋਟ ਦੇ ਪ੍ਰਧਾਨ ਅਤੇ ਤਿੰਨੇ ਹੀ ਹਲਕਿਆਂ ਦੇ ਚਾਰਜ ਇਹਨਾਂ ਨਾਲ ਰੈ ਮਸ਼ਵਰਾ ਕਰਕੇ ਜੋ ਸਰਕਲ ਪ੍ਰਧਾਨ ਐਲਾਨ ਕਰਨ ਜਾ ਰਹੇ ਆ ਉਸ ਦੇ ਵਿੱਚ ਛੁੱਡੀ ਸਰਕਲ ਤੋਂ ਕੁਲਦੀਪ ਸਿੰਘ ਢਿੱਲੋਂ son of ਗਰਦੌਰ ਸਿੰਘ ਕਹਿਲ ਸਰਕਲ ਤੇ ਅਮਨਦੀਪ ਸਿੰਘ ਸੰਧੂ son of ਬਲਜੀਤ ਸਿੰਘ ਸੰਧੂ ਵਾੜਾ ਦਰਾਕਾ ਸਰਕਲ ਤੋਂ ਜਤਿੰਦਰ ਸਿੰਘ ਸਣੀ ਮੋੜ son of ਸਾਧੂ ਸਿੰਘ ਮੋੜ ਢੀਮਾ ਵਾਲੀ ਸਰਕਲ ਤੋਂ ਗੁਰਪਿਆਰ ਸਿੰਘ ਦਿਓਲ son of ਬਲਤੇਜ ਸਿੰਘ ਦਿਓਲ ਕੋਟਕਪੂਰਾ ਦਿਹਾਤੀ ਸਰਕਲ ਤੋਂ ਨਾਰ ਸਿੰਘ ਸੇਖੋਂ son of ਬਲਵੰਤ ਸਿੰਘ ਸੇਖੋਂ ਇਸੇ ਤਰ੍ਹਾਂ ਹੀ ਅੱਗੇ ਇਹ ਹਲਕਾ ਕੋਟ ਹਲਕਾ ਕੋਟਕਪੂਰਾ ਦੇ ਜੋ ਸਰਕਲ ਪ੍ਰਧਾਨ ਨੇ ਇਸ ਤੋਂ ਅੱਗੇ ਹਲਕਾ ਫਰੀਦਕੋਟ ਦੇ ਸਰਕਲ ਪ੍ਰਧਾਨ ਗੋਲੇ ਵਾਲੇ ਤੋਂ ਚਰਨਜੀਤ ਸਿੰਘ ਸਰਪੰਚ ਅੱਛਾ ਸਰਕਲ ਗੋਲੇ ਵਾਲਾ ਹਾਂਜੀ ਸਰਕਲ ਗੋਲੇ ਵਾਲਾ ਸਰਕਲ ਸਰਕਲ ਗੋਲੇ ਵਾਲਾ ਚਰਨਜੀਤ ਸਿੰਘ ਸਰਪੰਚ ਸਾਧਾ ਵਾਲਾ ਸਰਕਲ ਪੱਖੀ ਕਲਾ ਜਸਕਰਨ ਸਿੰਘ ਸੰਧੂ ਸਰਦਿਆਲੇ ਆਣਾ ਮਚਾਕੀ ਕਲਾ ਗੁਰਤੇਜ ਸਿੰਘ ਬਰਾੜ ਖਗਿਆਣਾ ਇਸੇ ਤਰ੍ਹਾਂ ਹੀ ਅੱਗੇ ਸ਼ੇਰ ਸਿੰਘ ਵਾਲਾ ਲਖਵਿੰਦਰ ਸਿੰਘ ਢਿੱਲੋਂ ਬੀਲੇ ਵਾਲਾ ਸਾਧਕ ਸਰਕਲ ਤੋਂ ਸ਼ਿਵਰਾਜ ਸਿੰਘ ਸਾਧਕ ਦੀਪ ਸਿੰਘ ਵਾਲਾ ਸਰਕਲ ਤੋਂ ਸ਼ਾਮ ਲਾਲ ਬਾਜਾਜ ਸਰਪੰਚ ਦੀਪ ਸਿੰਘ ਵਾਲਾ ਫਰੀਦਕੋਟ ਦੇ ਹਾਤੀ ਬਲਜੀਤ ਸਿੰਘ ਬਾਠ ਪਿੰਡ ਭੋਲੂ ਵਾਲਾ ਰੋਡ ਗੋਵਿੰਦਨਗਰ ਅਰਾਈਆਂ ਵਾਲਾ ਕੁਲਵਿੰਦਰ ਕੁਮਾਰ ਕਿੰਦਾ ਅਰਾਈਆਂ ਵਾਲਾ ਪਿੰਡ ਅਰਾਈਆਂ ਵਾਲਾ ਕਲਾ ਇਸੇ ਤਰ੍ਹਾਂ ਹੀ ਅੱਗੇ ਹਲਕਾ ਜੈਤੋ ਤੋਂ ਜੋ ਸਰਕਲ ਪ੍ਰਧਾਨ ਨੇ ਪੰਜ ਗਰਾਈ ਸਰਕਲ ਤੋਂ ਸ਼ਿਵਰਾਜ ਸਿੰਘ ਗਿੱਲ ਥਾਣੋਂ ਹਕੁੰਡਾ ਸਿੰਘ ਗਿੱਲ ਪੰਜ ਗਰਾਈ ਕਲਾ ਬਰਗਾੜੀ ਤੋਂ ਅਮਰਪ੍ਰੀਤ ਸਿੰਘ ਢਿੱਲੋਂ ਪਾਲੀ ਸਨਫ ਅਜੈਬ ਸਿੰਘ ਢਿੱਲੋਂ ਬਾਜਾਖਾਨਾ ਸਰਕਲ ਤੋਂ ਗਰਨਾਇਬ ਸਿੰਘ ਢਿੱਲੋਂ ਸਨਫ ਮਕੰਦ ਸਿੰਘ ਢਿੱਲੋਂ ਚੰਦਪਾਣ ਸਰਕਲ ਤੋਂ ਬਲਵੰਤ ਸਿੰਘ ਬਰਾੜ ਸਨਫ ਮੱਥਾ ਸਿੰਘ ਬਰਾੜ ਰੋੜੀ ਕਪੂਰਾ ਸਰਕਲ ਤੋਂ ਰਾਜਪਾਲ ਸਿੰਘ ਬਰਾੜ ਸਨਫ ਅਜਮੇਰ ਸਿੰਘ ਬਰਾੜ ਡੇਲਿਆਂ ਵਾਲੀ ਇਹ ਜੋ ਅੱਜ ਅਸੀਂ ਲਿਸਟ ਜਾਰੀ ਕਰ ਰਹੇ ਹਾਂ ਜ਼ਿਲ੍ਹਾ ਫਰੀਦਕੋਟ ਵੱਲੋਂ ਇਹ ਕੇਵਲ ਤੇ ਕੇਵਲ ਤਿੰਨਾ ਹੀ ਹਲਕਿਆਂ ਦੇ ਸਰਕਲ ਪ੍ਰਧਾਨਾਂ ਦੀ ਆ ਤੇ ਜੋ ਜਥੇਬੰਦੀ ਰਹਿ ਗਈ ਆ ਉਹ ਅਸੀਂ ਜਲਦੀ ਅ ਅਗਲੀ ਮੀਟਿੰਗ ਸੱਦ ਕੇ ਤੇ ਬਾਕੀ ਰਹਿੰਦੀ ਜਥੇਬੰਦੀ ਵੀ ਐਲਾਨ ਕਰ ਦੇਵਾਂਗੇ ਪਾਰਟੀ ਵੱਲੋਂ ਜਿਹੜੀ ਐਕਟੀਵਿਟੀ ਆ ਵੀ ਤਕੜੇ ਹੋ ਕੇ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਜੋ ਪਾਰਟੀ ਦੀਆਂ ਨੀਤੀਆਂ ਪੂਰੀ ਵਾਬਤ ਜਾਣੂ ਕਰਾ ਕੇ ਤੇ ਅਸੀਂ ਜਿਹੜਾ ਆਉਣ ਵਾਲਾ ਇਲੈਕਸ਼ਨ ਦਿੱਤਾਗੇ ਲਈ ਉਹਦਾ ਕੋਈ ਕੋਈ ਸੰਭਾਵਨਾ ਨਹੀਂ ਇਹ ਸਾਡੇ ਫਾਇਦੇ 'ਚ ਜਾਣਾ ਹਾਂਜੀ ਹਰੀਮ ਲੇਖਾ ਹੋਇਆ ਸੀ ਉਹ ਅੱਜ ਆਪਣੀ ਦੀ ਜਿਹੜੀ ਰੈਂਜੀ ਰਹਿ ਗਈ ਲੱਗਦਾ ਐ ਇਲੈਕਸ਼ਨ ਨਾਲ ਅੱਗ ਤੁਹਾਡੀ ਕਾਹਨੂੰ ਕੀ ਕਰਦੇ ਹੱਤੀ ਕਰ ਦੋਤੀ ਕੱਲ ਬੱਸ ਲੈ ਚਲੋ ਵੈਸੇ ਤਾਂ ਆ ਲੋਕਾਂ ਦੀ رائے ਨਾ ਹੀ ਜਿਹੜੀ ਸ਼੍ਰੋਮਣੀ ਕਾਲੀਦਾਵਾਲ ਹੈ ਪਿੰਡਾਂ ਦੀ ਪਾਰਟੀਆਂ ਦੇ ਲੋਕਾਂ ਦੀ رائے ਨਾ ਚਲਦੀ ਆ ਜੇ ਲੋਕਾਂ ਨੇ ਇਹ ਗੱਲ ਕਿਹਾ ਵੀ ਨਹੀਂ ਗੱਠਜੋੜ ਕਰਨਾ ਤੇ ਤਾਂ ਹੀ ਪਾਰਟੀ ਨੇ ਫੈਸਲਾ ਲਿਆ ਗੱਠਜੋੜ ਨਾ ਕਰਨ ਦਾ ਤੇ ਜੋ ਜੋ ਪੰਜਾਬ ਦੇ ਮੁੱਦੇ ਆ ਉਹ ਮੁੱਦਿਆਂ ਨੂੰ ਮੁੱਖ ਰੱਖ ਕੇ ਜੋ ਕਿਸਾਨਾਂ ਦਾ ਜਿਹੜਾ ਮੇਨ ਮੁੱਦਾ ਜੋ ਸਾਡੇ ਬੰਦੀ ਸਿੰਘਾ ਜੇਲ੍ਹਾਂ ਚ ਬੈਠੇ ਆ ਇਹਨਾਂ ਮੁੱਦਿਆਂ ਨੂੰ ਮੁੱਖ ਰੱਖ ਕੇ ਜਿਹੜਾ ਇੱਕ ਗੱਠਜੋੜ ਨਹੀਂ ਹੋਇਆ ਹੈਗਾ ਜੇ ਇਹ ਇਹਨਾਂ ਸ਼ਰਤ ਰੱਖੀ ਗਈ ਪਹਿਲਾਂ ਇਹਨਾਂ ਮੁੱਦੇ 'ਤੇ ਧਿਆਨ ਦਿਓ ਤੇ ਫਿਰ ਗੱਠਜੋੜੋ ਨਹੀਂ ਲਾਉਟ ਹੋਇਆ ਨਹੀਂ ਪਰ ਕੁਝ ਦਿਨਾਂ ਦੇ ਵਿੱਚ ਲਾਉਟ ਹੋ ਜੀ ਇੱਕ ਇੱਕ ਪਾਰਟੀ ਦਾ ਸਿਸਟਮ ਹੈ ਜ਼ਿਲ੍ਹਾ ਪ੍ਰਧਾਨ ਨਵੇਂ ਬਣੇ ਸੀ ਉਹਨਾਂ ਨੇ ਅੱਗੇ ਆਪਦੀ ਟੀਮ ਬਣਾਈ ਸੋ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਫਰੀਦਕੋਟ ਜ਼ਿਲ੍ਹੇ ਦੇ ਦਿਹਾਤੀ ਪ੍ਰਧਾਨ ਜਰਦਰ ਸ਼ੇਰ ਸਿੰਘ ਜੀ ਮੰਡ ਸਾਹਿਬ ਨੇ ਆਪਦੀ ਟੀਮ ਦਾ ਸਾਡੇ ਜ਼ਿਲ੍ਹੇ ਦੇ ਸਰਕਲ ਪ੍ਰਧਾਨ ਜਿੰਨੇ ਹਲਕਿਆਂ ਚ ਸਰਕਲ ਬਣਦੇ ਆ ਉਹਨਾਂ ਦੇ ਪ੍ਰਧਾਨ ਸਭਾਨ ਦਾ ਦੀ ਅਨਾਉਂਸਮੈਂਟ ਕੀਤੀ ਹੈ ਉਹਨਾਂ ਦੀ ਚੋਣ ਕੀਤੀ ਹੈ ਜਿੱਥੇ ਮੈਂ ਜਿੰਨੇ ਨਵੇਂ ਬਣੇ ਸਰਕਲ ਪ੍ਰਧਾਨ ਆ ਉਹਨਾਂ ਨੂੰ ਵਧਾਈ ਦਿਨਾ ਮੈਂ ਇਹ ਅਰਦਾਸ ਬੇਨਤੀ ਕਰਦਾ ਕਿ ਗੁਰੂ ਸਾਹਿਬ ਉਹਨਾਂ ਨੂੰ ਹਿੰਮਤ ਹੌਸਲਾ ਬਖਸ਼ਣ ਸ਼੍ਰੋਮਣੀ ਅਕਾਲੀ ਦਲ ਦੇ ਊਸੂਲਾਂ ਤੇ ਪਾਰਟੀ ਦੇ ਜਿਹੜੇ ਸਾਡੇ ਬਜ਼ੁਰਗਾਂ ਨੇ ਜਿਸ ਲੀਤੇ ਸਾਨੂੰ ਤੋੜਿਆ ਸੀ ਉਸ ਲਈ ਤੇ ਤੁਰਦੇ ਹੋਏ ਪੰਜਾਬ ਦੇ ਤੇ ਸਾਡੇ ਫਰੀਦਕੋਟ ਜ਼ਿਲ੍ਹੇ ਦੇ ਲੋਕਾਂ ਦੀ ਸੇਵਾ ਕਰ। ਤੁਹਾਡਾ ਬੀਜੇਪੀ ਨਾਲ ਅਲਾਈਅንስ ਨਹੀਂ ਹੋਇਆ ਤੇ ਉਸ ਤੋਂ ਬਾਅਦ ਕਾਂਗਰਸ ਦਾ ਐਮਪੀ ਰਵਨੀਤ ਬਿੱਟੂ ਬੀਜੇਪੀ ਚ ਚਲਾ ਗਿਆ। ਕੀ ਕਹਿਣਾ ਉਸ ਨੂੰ ਲੈ ਕੇ? ਕੋਈ ਬੀਜੇਪੀ ਜੇਦੋਂ ਸਾਡੇ ਨਾਲ ਹੀ ਅਲਾਈਅንስ ਨਹੀਂ ਹੋਇਆ ਫਿਰ ਜਿਹਨੂੰ ਮਰਜ਼ੀ ਲੈ ਲੈਣ ਚਾਹ ਬਿੱਟੂ ਨੂੰ ਲੈ ਲੈਣ ਚਾਹ ਬਿੰਟੂ ਨੂੰ ਲੈ ਲੈਣ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਬਟ ਸ਼੍ਰੋਮਣੀ ਅਕਾਲੀ ਦਲ ਇੱਕ ਇਸ਼ੂ ਤੇ ਬੜਾ ਕਲੀਅਰ ਸੀ ਕਿ ਇਹ ਪੰਜਾਬ ਦੇ ਮੁੱਦਿਆਂ ਦੀ ਗੱਲ ਹੈ। ਇਹ ਪੰਥ ਦੇ ਮੁੱਦਿਆਂ ਦੀ ਗੱਲ ਹੈ। ਉਹ ਮੁੱਦੇ ਐਡਰੈਸ ਕਰੇ ਬਿਨਾ ਕਿਸੇ ਨਾਲ ਵੀ ਸਾਡੀ ਗੱਲ ਅੱਗੇ ਨਹੀਂ ਚੱਲ ਸਕਦੀ ਸਿੱਖ ਪੰਥ ਦੇ ਬੜੇ ਮੁੱਦੇ ਪੈਂਡਿੰਗ ਮੁੱਦੇ ਆ ਜਿਨ੍ਹਾਂ ਤੇ ਜਿਨ੍ਹਾਂ ਦੇ ਨਾਲ ਸਿੱਖ ਪੰਥ ਬੜਾ ਇਮੋਸ਼ਨਲ ਤੌਰ ਤੇ ਭਾਵਕ ਤੌਰ ਤੇ ਜੁੜਿਆ ਹੋਇਆ ਚਾਹੇ ਉਹ ਸਾਡੇ ਬੰਦੀ ਸਿੰਘਾਂ ਦੀ ਰਿਲੀਜ਼ ਐ 2019 ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ 550ਵੇਂ ਪ੍ਰਕਾਸ਼ ਪੁਰਬ ਤੇ ਡੇਰਾ ਬਾਬਾ ਨਾਨਕ ਵਿਖੇ ਪ੍ਰਧਾਨ ਮੰਤਰੀ ਨੇ ਖੁਦ ਐਲਾਨ ਕੀਤਾ ਉਹਦਾ ਨੋਟੀਫਿਕੇਸ਼ਨ ਹੋਇਆ ਅੱਜ 5 ਸਾਲ ਬਾਅਦ ਵੀ ਉਹ ਰਹਿ ਆ ਨਹੀਂ ਹੋਇਆ ਬਿਲਕਿਸਤ ਬਾਨੂ ਦੇ ਕਾਤਲ ਰਿਹਾ ਹੋ ਸਕਦੇ ਐ ਰਜੀਵ ਗਾਂਧੀ ਦੇ ਕਾਤਲ ਰਿਹਾ ਹੋ ਸਕਦੇ ਐ ਬਲਾਤਕਾਰੀ ਰਿਹਾ ਹੋ ਸਕਦੇ ਐ ਤੇ ਫਿਰ ਸਿਰਫ ਕਿਉਂਕਿ ਇਹਨਾਂ ਦੇ ਸਿਰ ਤੇ ਪੱਗ ਬੰਨੀ ਐ ਇਸ ਕਰਕੇ ਵਿਤਕਰਾ ਕੀਤਾ ਜਾ ਰਿਹਾ ਕੀ ਹਿੰਦੁਸਤਾਨ ਦੇ ਵਿੱਚ ਦੋ ਕਾਨੂੰਨ ਚੱਲਦੇ ਐ ਪੱਗ ਵਾਲੇ ਆਸਤੇ ਵੱਖਰਾ ਤੇ ਬਾਕੀ ਹਿੰਦੁਸਤਾਨੀਆਂ ਵਾਸਤੇ ਵੱਖਰਾ ਇਹ ਕਿਹ ਮੁੱਦਾ ਸੀ ਸਾਡੇ ਨੌਜਵਾਨ ਉਹਨਾਂ ਤੇ ਐਨਐਸਏ ਲਾ ਕੇ ਦਿਬ੍ਰੂਗੜ੍ਹ ਤੇ ਦੂਰ ਦਰਾੜ ਜ਼ੇਲਾਂ ਛੱਟਿਆ ਜਾਂਦਾ ਹੈ ਪਹਿਲੀ ਗੱਲ ਤਾਂ ਸ਼੍ਰੋਮਣੀ ਅਕਾਲੀ ਦਲ ਮੁੱਢੋਂ ਸਿਧਾਂਤਕ ਤੌਰ ਤੇ ਐਨਐਸਏ ਦੇ ਖਿਲਾਫ ਹੈ ਜੇ ਕਿਸੇ ਤੁਸੀਂ ਕਿਸੇ ਤੇ ਐਨਐਸਏ ਲਾਈ ਵੀ ਹੈ ਤੇ ਫਿਰ ਉਹਨੂੰ ਪੰਜਾਬ ਦੀਆਂ ਜ਼ੇਲਾਂ 'ਚ ਕਿਉਂ ਨਹੀਂ ਰੱਖਿਆ ਜਾ ਸਕਦਾ ਉਹਨਾਂ ਨੂੰ ਨੇੜੇ ਲਿਆਉਣਾ ਚਾਹੀਦਾ ਪਰਿਵਾਰਾਂ ਨੂੰ ਮਿਲਣ ਦੀ ਸਹੂਲਤ ਹੋਵੇ ਉਹਨਾਂ ਨੂੰ ਇੱਥੇ ਸੌਖੇ ਰੱਖੇ ਜਾਣ ਇਨ ਹਿਊਮਨ ਟ੍ਰੀਟਮੈਂਟ ਉਹਨਾਂ ਦੇ ਨਾਲ ਉੱਥੇ ਜ਼ੇਲਾਂ 'ਚ ਕੀਤਾ ਜਾ ਰਿਹਾ ਉਹਦੀਆਂ ਗੱਲਾਂ ਸੀ ਸਿੱਖ ਪੰਥ ਦੇ ਮਸਲਿਆਂ ਦੇ ਵਿੱਚ ਸਰਕਾਰਾਂ ਵੱਲੋਂ ਦਖਲਅੰਦਾਜ਼ੀ ਕੋਈ ਵੀ ਸਿੱਖ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਵੇ ਕਦੇ برداشت ਨਹੀਂ ਕਰ ਸਕਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜੀ ਗਈ ਹਰਿਆਣੇ ਦੀ ਕਮੇਟੀ ਵੱਖਰੀ ਬਣਾਈ ਗਈ ਇੱਕ ਐਕਟ ਜਿਹੜਾ ਪਾਰਲੀਮੈਂਟ ਵੱਲੋਂ ਪਾਸ ਹੋਇਆ ਵਿਆ ਇੱਕ ਨਹਿਰੂ ਤਾਰਾ ਸਿੰਘ ਪੈਕਟ ਹੋਇਆ ਜਿਹਦੇ ਤਹਿਤ ਕਿ ਸਿੱਖਾਂ ਦੇ ਮਸਲੇ ਦੇ ਵਿੱਚ ਬਿਨਾਂ ਸ਼੍ਰੋਮਣੀ ਕਮੇਟੀ ਦੀ ਸਲਾਹ ਤੋਂ ਕੋਈ ਵੀ ਫੈਸਲੇ ਨਹੀਂ ਲਏ ਜਾ ਸਕਦੇ ਪਰ ਤੱਕ Shri Huzur Saab ਦਾ ਬੋਰਡ ਭੰਗ ਕਰਕੇ ਸਰਕਾਰੀ ਨੁਮਾਇंदे ਪਾਏ ਗਏ ਪਟਨਾ ਸਾਹਿਬ ਦੀ ਮੈਨੇਜਮੈਂਟ ਕਮੇਟੀ ਇਸੇ ਤਰ੍ਹਾਂ ਬਦਲੀ ਗਈ ਦਿੱਲੀ ਦੇ ਵਿੱਚ ਗੁਰਦ ਆਮਾਂ ਦੀ ਸੇਵਾ ਕਰਦੀ ਜਿਹੜੀ ਸਾਡੀ ਜਥੇਬੰਦੀ ਹੈ ਉਹਦੀ ਚੋਣ ਨਹੀਂ ਕਰਾਈ ਜਾ ਰਹੀ ਹਰ ਪੈਰ ਪੈਰ ਤੇ ਇਸ ਸਰਕਾਰ ਵੱਲੋਂ ਕਾਂਗਰਸ ਦੇ ਰਾਹ ਤੇ ਚੱਲਦੇ ਆ ਸਿੱਖ ਪੰਥ ਦੇ ਮਸਲਿਆਂ 'ਚ ਦਖਲ ਅੰਦਾਜ਼ੀ ਕੀਤੀ ਜਾ ਰਹੀ ਹੈ ਕਿਸਾਨਾਂ ਦੇ ਸਾਡੇ ਕਈ ਮਸਲੇ ਸੀ ਜਿਹਦੇ 'ਚ ਜਿਹੜੇ 750 ਕਿਸਾਨ ਸ਼ਹੀਦ ਹੋਏ ਏਡਾ ਵੱਡਾ ਅੰਦੋਲਨ ਹੋਇਆ ਉਦੋਂ ਪਰਚੇ ਕੀਤੇ ਗਏ ਕਿਸਾਨਾਂ ਤੇ ਉਹ ਸਾਰੇ ਕੇਸ ਵਾਪਸ ਲੈਣੇ ਸੀ ਜਿਹੜੇ ਵਾਅਦੇ ਉਸ ਵੇਲੇ ਉਸ ਕਿਸਾਨ ਅੰਦੋਲਨ ਨੂੰ ਉਸ ਧਰਨੇ ਨੂੰ ਚੁਕਵਾਉਣ ਵੇਲੇ ਭਾਰਤ ਦੀ ਸਰਕਾਰ ਨੇ ਕੀਤੇ ਸੀ ਉਹ ਵਾਅਦੇ ਇੰਪਲੀਮੈਂਟ ਕਰਨ ਦੀ ਗੱਲ ਸੀ ਐਮਐਸਪੀ ਦੀ ਗੱਲ ਸੀ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਹੁਣ ਤੁਸੀਂ ਫਾਸਟ ਐਂਡ ਯੂਜ਼ ਪੰਜਾਬ ਦੀ ਐਪ ਅਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ ਧੰਨਵਾਦ